ਫਗਵਾੜਾ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਦਾ ਗ੍ਰਾਫ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਤਾਜ਼ਾ ਮਾਮਲਾ ਫਗਵਾੜਾ ਦੇ ਈਐਸਆਈ ਕੰਪਲੈਕਸ ਤੋਂ ਸਾਹਮਣੇ ਆਇਆ, ਜਿੱਥੇ ਚੋਰ ਫਲੈਟ ਦੇ ਅੰਦਰ ਦਾਖਲ ਹੋਏ ਨੇ ਤੇ ਅੰਦਰ ਪਏ ਸੋਨੇ ਦੇ ਗਹਿਣੇ ਤੇ ਪਿੱਤਲ ਦੇ ਭਾਂਡੇ ਸਣੇ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ ਨੇ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆ ਜਸਵੀਰ ਸਿੰਘ ਨੇ ਦੱਸਿਆ ਕਿ ਉਹ ਈਐਸਆਈ ਕੰਪਲੈਕਸ ਦੇ ਵਿੱਚ ਰਹਿੰਦੇ ਨੇ ਤੇ ਆਪਣੀ ਪਤਨੀ ਦੇ ਨਾਲ ਚੰਡੀਗੜ੍ਹ ਪੀਜੀਆਈ ਤੋਂ ਦਵਾਈ ਲੈਣ ਗਏ ਹੋਏ ਸਨ। ਜਦੋਂ ਦਵਾਈ ਲੈ ਕੇ ਵਾਪਸ ਆਪਣੇ ਫਲੈਟ ਦੇ ਵਿੱਚ ਪਹੁੰਚੇ ਤਾਂ ਦੇਖਦੇ ਨੇ ਕਿ ਫਲੈਟ ਦੇ ਤਾਲੇ ਟੁੱਟੇ ਹੋਏ ਸਨ, ਅੰਦਰ ਪਿਆ ਸਾਰਾ ਸਮਾਨ ਖਿਲਰਿਆ ਹੋਇਆ ਸੀ ਤੇ ਅਲਮਾਰੀਆਂ ਦੇ ਲੋਕ ਵੀ ਟੁੱਟੇ ਹੋਏ ਸਨ। ਉਹਨਾਂ ਦੱਸਿਆ ਕਿ ਬੇਖੌਫ ਚੋਰ ਬਾਥਰੂਮ ਦੇ ਰਾਹੀਂ ਘਰ ਦੇ ਵਿੱਚ ਵੜੇ ਨੇ ਤੇ ਅੰਦਰ ਪਿਆ ਚਾਰ ਤੋਲੇ ਦੇ ਕਰੀਬ ਸੋਨਾ, ਪਿੱਤਲ ਦੇ ਭਾਂਡੇ ਤੇ ਹੋਰ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਗਏ ਨੇ। ਉਹਨਾਂ ਦੱਸਿਆ ਕਿ ਇਸ ਚੋਰੀ ਦੀ ਵਾਰਦਾਤ ਦੇ ਨਾਲ ਕਰੀਬ ਪੰਜ ਲੱਖ ਦਾ ਨੁਕਸਾਨ ਹੋਇਆ ਤੇ ਇਹ ਸਾਰੀ ਘਟਨਾ ਜਿਸ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਉਕਤ ਚੋਰਾਂ ਨੂੰ ਕਾਬੂ ਕਰਕੇ ਇੱਕ ਇਹ ਉਹਨਾਂ ਦੀ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਇਸ ਦੀ ਅਪੀਲ ਕੀਤੀ ਗਈ ਹੈ। ਇਸ ਮੌਕੇ ਜਸਵੀਰ ਸਿੰਘ ਤੇ ਉਸ ਦੀ ਪਤਨੀ ਦਾ ਕੀ ਕਹਿਣਾ ਸੀ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ, ਆਪਣਾ
ਮੇਰਾ ਨਾਮ ਜਸਵੀਰ ਸਿੰਘ।
ਹਾਂਜੀ, ਕਿੱਥੇ ਰਹਿੰਦੇ ਸਰ?
ਇੱਥੇ ਹੀ ਐਸ I complex.
ਹਾਂ ਸਰ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਕ?
ਮਾ- ਮਾਮਲਾ ਭਾਜੀ ਇਹ ਕੱਲ ਅਸੀਂ ਮ- ਆਪਣੀ ਮਿਸਿਸ ਨੂੰ ਲੈ ਕੇ PGI CHANDIGARH ਸਕੈਨ ਕਰਾਉਣ ਗਏ ਸੀ। ਉੱਥੇ ਦਾ ਇਹਨਾਂ ਦਾ ਇਲਾਜ ਚੱਲ ਰਿਹਾ। ਆਪਰੇਸ਼ਨ ਹੋਇਆ ਸੀ। ਡਾਕਟਰ ਸਾਹਿਬ ਕਹਿੰਦੇ ਸੀ ਅਹ, ਸਾਲ ਬਾਅਦ ਇਹਨਾਂ ਦੀ ਸਕੈਨ ਕਰਾ ਕੇ ਦੁਬਾਰਾ ਦੇਖਣਾ, ਇਹਨਾਂ ਚੈੱਕ ਕਰਨਾ। ਅਤੇ ਅਸੀਂ ਜਦੋਂ ਉੱਥੋਂ ਥੋੜ੍ਹਾ ਲੇਟ ਹੋ ਗਏ ਸਕੈਨ, ਸਾਡੇ ਟਾਈਮ ਲੱਗ ਗਿਆ, ਅਤੇ ਜਦੋਂ ਘਰ ਪਰਤੇ ਤਾਂ ਦੇਖਿਆ ਘਰ ਸਾਰਾ ਸਮਾਨ ਸਾਡਾ ਕੁਆਟਰ ਹੀ ਖਿਲਰਿਆ ਪਿਆ ਸੀ, ਅਲਮਾਰੀ ਟੁੱਟੀ ਵੀ ਸੀ। ਬਾਥਰੂਮ ਵਿੱਚੋਂ ਬੰਦੇ ਆਏ, ਬਾਥਰੂਮ ਦੀ ਖਿੜਕੀ 'ਚੋਂ ਅੰਦਰ, ਅਤੇ ਅੰਦਰ ਆ ਕੇ ਸਾਡਾ ਸਾਰਾ ਸਮਾਨ ਗੋਲਡ।
ਕਿੰਨੇ ਵਿਅਕਤੀ ਸੀਗੇ ਸਰ?
ਵਿਅਕਤੀ ਘੱਟੋ ਘੱਟ ਮੇਰੇ ਖਿਆਲ ਨਾਲ ਤਿੰਨ ਚਾਰ ਸੀਗੇ ਜੀ।
ਹਾਂਜੀ।
ਉਹਨਾਂ 'ਤੇ ਸਾਨੂੰ ਜਿੰਨਾ ਸ਼ੱਕ ਹੈ, ਉਹ ਤਿੰਨ ਚਾਰ ਬੰਦਿਆਂ ਦੀ ਟੋਲੀ ਹੈ ਜੀ।
ਕੋਈ ਪਹਿਚਾਣ ਹੈਗੀ, ਨਾਮ ਵਗੈਰਾ?
ਪਹਿਚਾਣ ਉਹਨਾਂ ਦੀ ਸਾਰੀ ਹੈਗੀ।
ਕੋਈ ਨਾਮ ਵਗੈਰਾ ਹੈਗਾ ਸਰ?
ਨਾਮ ਨੂਮ ਸਾਰਿਆਂ ਦਾ ਪਤਾ ਹੈ।
ਕੀ ਨਾਮ ਵਗੈਰਾ ਸਰ ਉਹਨਾਂ ਦੇ?
ਉਹ ਨਾਮ ਇੱਥੇ ਦੇ ਰਹਿਣ ਵਾਲਾ ਇੱਕ ਬੰਦਾ, ਉਹਦੇ ਨਾਲ ਉਹਦੀ ਟੋਲੀ ਹੈ ਜੀ।
ਨਾਮ ਤਾਂ ਦੱਸ ਦਿਓ।
ਗੋਬਿੰਦਪੁਰੇ ਦੇ ਨੇ ਬੰਦੇ।
ਅੱਛਾ ਜੀ, ਚਾਰ ਬੰਦੇ ਸੀ?
ਚਾਰ ਬੰਦੇ, ਚਾਰ ਚਾਰ ਪੰਜ ਬੰਦੇ ਸੀ।
ਤੇ ਆਪਣਾ ਨੁਕਸਾਨ ਕਿੰਨਾ ਕੁ ਹੋ ਗਿਆ ਸਰ?
ਨੁਕਸਾਨ ਘੱਟੋ ਘੱਟ ਚਾਰ ਪੰਜ ਲੱਖ ਚਾਰ ਪੰਜ ਲੱਖ ਰੁਪਏ ਦਾ ਹੋ ਗਿਆ।
ਚਾਰ ਲੱਖ ਦਾ ਗੋਲਡ ਸੀ।
ਚਾਰ ਤੋਲੇ ਸੋਨਾ ਸੀ, ਕੱਪੜੇ ਸੀ ਹੋਰ ਪਿੱਤਲ ਦੇ ਉਹ ਸੀਗੇ ਭਾਂਡੇ, ਉਹ ਵੀ ਲੈ ਗਏ ਬੋਰੀ ਪਾ ਕੇ।
ਹਾਂਜੀ। ਹਾਂਜੀ। ਹਾਂਜੀ।
ਤੇ ਸਾਨੂੰ ਇੰਨਾ ਪਾਈ ਪਾਈ ਜੋੜ ਕੇ ਬਣਾਇਆ ਸੀਗਾ। ਮੈਂ ਵੀ ਇੱਥੇ ਕੁਆਟਰ ਅਟੈਂਡੈਂਟ ਲੱਗਾ ਇੱਥੇ ਤੋਂ।
ਅਤੇ ਤੁਸੀਂ ਇੱਥੇ ਕੰਮ ਕਰਦੇ ਈ ਐਸ I?
ਹਾਂਜੀ, ਈ ਐਸ I 'ਚ ਮੈਂ ਕੰਮ ਕਰਦਾ ਜੀ।
ਅਤੇ ਇਹ ਕਿੰਨੇ ਕੁ ਵਜੇ ਹੋਇਆ ਸਰ?
ਇਹ ਦੁਪਹਿਰੇ ਹੋਇਆ ਜੀ, ਜਿੱਥੇ ਦਾ ਸਾਡਾ ਖਿਆਲ ਹੈ ਜੀ ਸਾਨੂੰ।
ਅਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਅਜੇ ਖੰਗਾਲੇ ਨਹੀਂ ਕੈਮਰੇ ਅਜੇ।
ਕੋਈ ਕੈਮਰੇ ਲੱਗੇ ਇੱਥੇ?
ਹਾਂਜੀ, ਕੈਮਰੇ ਨੇ ਫ- ਫੈਕਟਰੀਆਂ 'ਚ ਲੱਗੇ ਨੇ, ਉੱਦਾਂ ਈ ਐਸ I 'ਚ ਨਹੀਂ ਲੱਗੇ ਹੋਏ।
ਅਤੇ ਸਰ, ਉਹਦਾ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ ਸਰ?
ਟੋਟਲ ਘੱਟੋ ਘੱਟ ਪੰਜ ਪੰਜ ਕੁ ਲੱਖ ਰੁਪਏ ਦਾ ਹੋ ਗਿਆ ਜੀ।
ਪੰਜ ਲੱਖ ਦਾ?
ਹਾਂਜੀ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਨੂੰ ਸ਼ਿਕਾਇਤ ਕੀਤੀ, ਪੁਲਿਸ ਕਹਿੰਦੀ ਅਸੀਂ ਕੈਮਰੇ ਦੇਖਾਂਗੇ, ਫਿਰ ਬਾਅਦ 'ਚ ਕਾਰਵਾਈ ਕਰਾਂਗੇ ਆਪਾਂ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ ਹਾਂਜੀ, ਪੁਲਿਸ ਆਈ ਸੀ, ਪੁਲਿਸ ਦੇਖ ਕੇ ਗਈ, ਬਿਆਨ ਲੈ ਸਾਡੇ ਲੈ ਗਈ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਅਤੇ ਕੀ ਆਪਾਂ ਮਤਲਬ ਕਿ ਪ੍ਰਸ਼ਾਸਨ ਕੋਲ ਮੰਗ ਰੱਖਦੇ ਹਾਂ ਆਪਾਂ?
ਹਾਂਜੀ। ਪ੍ਰਸ਼ਾਸਨ ਨੂੰ ਆਪਾਂ ਇਹ ਕਹਿੰਦੇ ਹਾਂ ਕਿ ਪੁਲਿਸ ਦੀ ਸਖਤੀ ਵਧਾਈ ਜਾਵੇ, ਚੌਕਸੀ ਵਧਾਈ ਜਾਵੇ। ਜਿੱਦਾਂ ਸਾਡੇ ਗਰੀਬ ਬੰਦਿਆਂ ਦਾ ਗਰੀਬ ਬੰਦਿਆਂ ਦਾ ਸਾਡੇ ਵਰਗਿਆਂ ਦਾ ਨੁਕਸਾਨ ਹੋਇਆ, ਬੜੇ ਮਨ ਨੂੰ ਚੋਟ ਲੱਗਦੀ ਹੈ।
ਤੇ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਦਵਾਇਆ ਪੁਲਿਸ ਵਾਲੇ ਵੀ।
ਪਾਈ ਪਾਈ ਬੰਦਾ ਜੋੜ ਕੇ ਅਤੇ ਆਪਣੇ ਬੱਚਿਆਂ ਲਈ ਕੁਛ ਬਣਾਉਂਦਾ ਅਤੇ ਉਹ ਬੜਾ ਮਨ ਨੂੰ ਦੁੱਖ ਲੱਗਦਾ ਹੈ, ਠੇਸ ਪਹੁੰਚਦੀ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਅਤੇ ਸਾਡੀ ਜਿਹੜੇ ਲੁੱਟਿਆ ਚੋਰਾਂ ਨੇ, ਉਹ ਸਾਨੂੰ ਵਾਪਸ ਦਵਾਇਆ ਜਾਏ।